ਐਸੋ ਗੁਣ ਮੇਰੋ ਪ੍ਰਭ ਜੀ ਕੀਨ। ਮੇਰੇ ਪ੍ਰਭ ਜੀ ਨੇ ਮੇਰੇ ਉੱਤੇ ਇਹੋ ਜਿਹਾ ਵੱਡਾ ਪਰਉਪਕਾਰ ਕੀਤਾ ਹੈ, ਵੱਡਾ ਪਰਉਪਕਾਰ ਕਰ ਦਿੱਤਾ ਹੈ। ਪੰਚ ਦੋਖ ਅਰ ਰੋਗ ਇਹ ਤਨ ਤੇ ਸਗਲ ਦੂਰ ਕੀਨ। ਪਾਤਸ਼ਾਹ ਕਹਿੰਦੇ ਏਡਾ ਵੱਡਾ ਪਰਉਪਕਾਰ ਮੇਰੇ ਗੁਰੂ ਨੇ ਮੇਰੇ ਦੇ ਉੱਤੇ ਕੀਤਾ ਹੈ ਕਿ ਜਿਹੜੇ ਪੰਜ ਮੈਨੂੰ ਵੱਡੇ ਰੋਗ ਲੱਗੇ ਹੋਏ ਸੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਪੰਜੇ ਵਿਕਾਰਾਂ ਅਤੇ ਹਉਮੈ ਦੇ ਰੋਗ ਨੂੰ ਇਹ ਸਾਰੇ ਮੇਰੇ ਸਰੀਰ ਦੇ ਵਿੱਚੋਂ ਕੱਢ ਦਿੱਤੇ ਨੇ। ਗੁਰੂ ਸਮਰੱਥ ਹੈ, ਗੁਰੂ ਸਰਵੱਗ ਹੈ। ਸਤਿਗੁਰੂ ਜੀ ਕਹਿੰਦੇ ਜਦੋਂ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਸਾਡੇ ਹਿਰਦੇ 'ਚ ਵਸ ਜਾਂਦਾ ਹੈ, ਸਮਰੱਥ ਗੁਰੂ ਸਾਡੇ ਸਿਰ ਦੇ ਉੱਪਰ ਹੱਥ ਰੱਖਦਾ ਹੈ, ਫਿਰ ਅੰਦਰੋਂ ਜਿੰਨੀਆਂ ਵੀ ਬੁਰਿਆਈਆਂ ਹਨ, ਜਿੰਨੇ ਵੀ ਵਿਕਾਰ ਨੇ, ਉਹਨਾਂ ਨੂੰ ਸਤਿਗੁਰੂ ਜੀ ਬਾਹਰ ਕੱਢ ਦਿੰਦੇ ਨੇ। ਸਤਿਗੁਰ ਪੂਰੈ ਸਿਰ ਹੱਥ ਧਰ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ, ਬੁਰਿਆਈਆਂ ਦਾ ਨਾਸ ਕਰ ਦਿੰਦੇ ਨੇ। ਇਸ ਕਰਕੇ ਸਤਿਗੁਰ ਪਾਤਸ਼ਾਹ ਕਹਿੰਦੇ ਮੇਰੇ ਸਤਿਗੁਰੂ ਜੀ ਨੇ ਮੇਰੇ ਤੇ ਬੜਾ ਪਰਉਪਕਾਰ ਕੀਤਾ ਹੈ। ਜਿਹੜੇ ਮੈਨੂੰ ਇਹ ਰੋਗ ਦੁਖੀ ਕਰ ਰਹੇ ਸੀ, ਕਦੇ ਕਾਮ ਦਾ ਰੋਗ, ਕਦੇ ਕ੍ਰੋਧ ਦਾ, ਕਦੇ ਲੋਭ ਦਾ, ਕਦੇ ਮੋਹ ਦਾ, ਕਦੇ ਹੰਕਾਰ ਦਾ, ਇਹਨਾਂ ਰੋਗਾਂ ਨੂੰ ਸਤਿਗੁਰੂ ਜੀ ਨੇ ਬਾਹਰ ਕੱਢ ਦਿੱਤਾ ਹੈ। ਤੇ ਸਭ ਤੋਂ ਵੱਡਾ ਰੋਗ ਸੀ ਹਉਮੈ ਦਾ, ਜਿਹਦੇ ਕਰਕੇ ਨਿਰੰਕਾਰ ਵਿਸਰਿਆ ਹੋਇਆ ਸੀ, ਉਹ ਹਉਮੈ ਨੂੰ ਵੀ ਬਾਹਰ ਕੱਢ ਦਿੱਤਾ ਹੈ। ਰਹਾਉ। ਬੰਧਨ ਤੋਰ ਛੋਰ ਵਿਖਿਆਤੇ, ਗੁਰ ਕੋ ਸ਼ਬਦ ਮੇਰਾ ਹੀਅਰੈ ਦੀਨ। ਮੇਰੇ ਪ੍ਰਭੂ ਜੀ ਨੇ ਮੇਰੀਆਂ ਮਾਇਆ ਦੀਆਂ ਫਾਹੀਆਂ ਤੋੜ ਕੇ, ਬੰਧਨ ਤੋੜ, ਜਿਹੜੇ ਮਾਇਆ ਦੇ ਬੰਧਨ ਪਏ ਹੋਏ ਸੀ, ਸੰਸਾਰ ਦੇ ਮਾਇਕ ਪਦਾਰਥਾਂ ਦੇ ਮੋਹ ਪਏ ਹੋਏ ਸਨ, ਇਹਨਾਂ ਸਾਰੀਆਂ ਫਾਹੀਆਂ ਨੂੰ ਤੋੜ ਕੇ ਮੈਨੂੰ ਮਾਇਆ ਦੇ ਮੋਹ ਤੋਂ ਛੁਡਾ ਲਿਆ ਹੈ। ਤੇ ਮੇਰੇ ਗੁਰੂ ਦਾ ਸ਼ਬਦ ਮੇਰੇ ਹਿਰਦੇ ਦੇ ਵਿੱਚ ਵਸਾ ਦਿੱਤਾ ਹੈ। ਰੂਪ ਅਨਰੂਪ ਮਿਉਰੋ ਕਛ ਨਾ ਵਿਚਾਰਿਓ, ਪ੍ਰੇਮ ਗਹਿਓ ਮੋਹਿ ਰੰਗ ਭੀਨ। ਕੋਈ ਮੇਰਾ ਰੂਪ ਨਹੀਂ ਵੇਖਿਆ ਹੈ, ਕੋਈ ਮੇਰਾ ਅਨਰੂਪ ਕੁਝ ਇਹ ਨਹੀਂ ਵੇਖਿਆ ਹੈ ਅਕਾਲ ਪੁਰਖ ਨੇ, ਤੇ ਇਹ ਮੇਰਾ ਸੋਝ ਕੁਝ ਉਸਨੇ ਕੋਈ ਵੀ ਆਪਣੇ ਮਨ ਦੇ ਵਿੱਚ ਨਹੀਂ ਲਿਆਂਦਾ। ਇਸ ਕਰਕੇ ਮੈਨੂੰ ਉਸਨੇ ਆਪਣੇ ਪ੍ਰੇਮ ਦੇ ਨਾਲ ਬੰਨ੍ਹ ਦਿੱਤਾ ਹੈ, ਮੈਨੂੰ ਆਪਣੇ ਪਿਆਰ ਰੰਗ ਦੇ ਵਿੱਚ ਭਿਉਂ ਦਿੱਤਾ ਹੈ। ਕਿਉਂਕਿ ਅਕਾਲ ਪੁਰਖ ਵਾਹਿਗੁਰੂ ਸਾਡੇ ਰੰਗ ਰੂਪ ਨੂੰ ਨਹੀਂ ਵੇਖਦਾ ਹੈ। ਸੋਹਣੇ ਪਾਏ ਹੋਏ ਵਸਤਰਾਂ ਤੱਕ ਅਕਾਲ ਪੁਰਖ ਵਾਹਿਗੁਰੂ ਜੀ ਦਾ ਕੋਈ ਲੈਣ ਦੇਣ ਨਹੀਂ ਹੈ। ਵਸਤਰ ਤਨ ਨੂੰ ਢੱਕਣ ਵਾਸਤੇ ਪਾਏ ਜਾਂਦੇ ਨੇ, ਤੇ ਜਿਹੜੇ ਰੂਪ, ਰੰਗ, ਧਨ, ਜੋਬਨ, ਜਵਾਨੀ ਦਾ ਮਾਣ ਕਰਦੇ ਆ, ਉਹ ਵੀ ਨਿਰੰਕਾਰ ਦੀ ਦਿੱਤੀ ਹੋਈ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨਾ ਉਹ ਕਿਸੇ ਦਾ ਰੂਪ ਸੋਹਣਾ ਸੁਨੱਖਾਪਨ ਵੇਖਦਾ ਹੈ, ਨਾ ਕਿਸੇ ਦੇ ਕੱਪੜਿਆਂ ਨੂੰ ਵੇਖਦਾ ਹੈ, ਨਾ ਕਿਸੇ ਦੀ ਧਨ ਦੌਲਤ ਨੂੰ ਵੇਖਦਾ ਹੈ। ਨਿਰੰਕਾਰ ਧਨ ਦੌਲਤ ਦੇ ਨਾਲ ਵੀ ਜਿੱਤਿਆ ਨਹੀਂ ਜਾ ਸਕਦਾ, ਲਿਆ ਨਹੀਂ, ਖਰੀਦਿਆ ਨਹੀਂ ਜਾ ਸਕਦਾ। ਇਸ ਕਰਕੇ ਜੇ ਅਕਾਲ ਪੁਰਖ ਵਸ ਹੈ ਤਾਂ ਉਹ ਕੇਵਲ ਤੇ ਕੇਵਲ ਸਤਿਗੁਰੂ ਜੀ ਕਹਿੰਦੇ ਪ੍ਰੇਮ ਦੇ ਵਸ ਵਿੱਚ ਹੈ। ਨਿਰੰਕਾਰ ਨੇ ਇਹ ਨਹੀਂ ਵੇਖਣਾ ਹੈ ਚੰਗੇ ਮਹਿਲਾਂ ਵਾਲਾ ਹੈ ਜਾਂ ਇਹ ਕੁੱਲੀਆਂ ਦੇ ਵਿੱਚ ਰਹਿੰਦਾ ਹੈ। ਪਾਤਸ਼ਾਹ ਜੀ ਕਹਿੰਦੇ ਉਹ ਪ੍ਰੇਮ ਵੇਖਣਾ ਅਕਾਲ ਪੁਰਖ ਵਾਹਿਗੁਰੂ ਨੇ, ਭਾਵੇਂ ਉਹ ਮਹਿਲਾਂ ਵਿੱਚ ਰਹਿਣ ਵਾਲਾ ਅਕਾਲ ਪੁਰਖ ਜੀ ਨਾਲ ਪ੍ਰੇਮ ਕਰਦਾ ਹੈ, ਭਾਵੇਂ ਉਹ ਕੁੱਲੀਆਂ ਦੇ ਵਿੱਚ ਰਹਿਣ ਵਾਲਾ ਹੈ। ਸਭ ਕੋ ਤੇਰਾ ਵਸ ਆਗਮ ਅਗੋਚਰਾ, ਤੂੰ ਭਗਤਾਂ ਕੈ ਵਸ ਭਗਤਾਂ ਤਾਣ ਤੇਰਾ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਬਚਨ ਕਰਦੇ ਨੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਾਤਸ਼ਾਹ ਕਹਿੰਦੇ ਪ੍ਰੇਮ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਵਸ ਕਰ ਸਕਦਾ ਹੈ ਜੇ ਅਸੀਂ ਅੰਦਰੋਂ ਹਿਰਦੇ ਦੇ ਵਿੱਚੋਂ ਪ੍ਰੇਮ ਕਰੀਏ। ਇਸ ਕਰਕੇ ਗਰੀਬ ਨਵਾਜ ਜੀ ਕਹਿੰਦੇ ਉਹ ਅਕਾਲ ਪੁਰਖ ਨੇ ਮੇਰਾ ਰੂਪ ਜਾਂ ਅਨਰੂਪ ਕੁਝ ਨਹੀਂ ਵੇਖਿਆ ਹੈ, ਮੇਰਾ ਸੋਹਣਾਪਣ, ਸੁਨੱਖਾਪਨ ਜਾਂ ਮੇਰੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਘਾਟ ਉਹ ਨਹੀਂ ਵੇਖੀ ਹੈ। ਤੇ ਉਹਨੇ ਅਕਾਲ ਪੁਰਖ ਨੇ ਕੇਵਲ ਮੈਨੂੰ ਆਪਣੇ ਨਾਮ ਦੇ ਰੰਗ ਵਿੱਚ ਭਿਉਂ ਦਿੱਤਾ, ਕਿਉਂਕਿ ਮੈਂ ਉਸ ਨੂੰ ਅਕਾਲ ਪੁਰਖ ਨੂੰ ਪ੍ਰੇਮ ਕੀਤਾ ਸੀ। ਇਸੇ ਕਰਕੇ ਪਾਤਸ਼ਾਹ ਜੀ ਨੇ ਵਚਨ ਕਹੇ ਨੇ ਕਿ ਅਕਾਲ ਪੁਰਖ ਵਾਹਿਗੁਰੂ ਨੇ ਮੈਨੂੰ ਪ੍ਰੇਮ ਨਾਲ ਬੰਨ੍ਹ ਦਿੱਤਾ ਹੈ। ਮੈਂ ਉਸ ਅਕਾਲ ਪੁਰਖ ਨੂੰ ਇੰਨਾ ਪ੍ਰੇਮ ਕੀਤਾ, ਇੰਨਾ ਪਿਆਰ ਕੀਤਾ ਅੰਦਰੇ ਦੇ ਅੰਦਰੋਂ, ਕਿਉਂਕਿ ਗੁਰੂ ਨੇ ਕਿਰਪਾ ਕਰ ਦਿੱਤੀ ਸੀ, ਮੈਨੂੰ ਨਾਮ ਦੀ ਦਾਤ ਬਖਸ਼ ਦਿੱਤੀ ਸੀ, ਸੋਝੀ ਬਖਸ਼ ਦਿੱਤੀ ਸੀ ਅਕਾਲ ਪੁਰਖ ਵਾਹਿਗੁਰੂ ਨੂੰ ਮਿਲਣ ਦੀ। ਤੇ ਗੁਰੂ ਦੇ ਗਿਆਨ ਦੁਆਰਾ ਮੈਂ ਪ੍ਰੇਮ ਕੀਤਾ ਸਤਿਗੁਰੂ ਜੀ ਨੂੰ, ਅਕਾਲ ਪੁਰਖ ਜੀ ਨੂੰ, ਤੇ ਅਕਾਲ ਪੁਰਖ ਨੇ ਫਿਰ ਮੈਨੂੰ ਆਪਣੇ ਪਿਆਰ ਦੇ ਰੰਗ ਦੇ ਵਿੱਚ ਭਿਉਂ ਦਿੱਤਾ ਹੈ।
ਪੇਖਿਓ ਲਾਲਨ ਪਾਟ ਬੀਚ ਖੋਏ, ਆਨੰਦ ਚਿੰਤਾ ਹਰ ਕੇ ਪਤੀਨ। ਤੇ ਪਾਤਸ਼ਾਹ ਕਹਿੰਦੇ ਜਦੋਂ ਕਿਰਪਾ ਹੋਈ ਮੇਰੇ ਤੇ, ਅਕਾਲ ਪੁਰਖ ਦੇ ਰੰਗ ਦੇ ਵਿੱਚ, ਪ੍ਰੇਮ ਦੇ ਰੰਗ ਵਿੱਚ, ਪਿਆਰ ਦੇ ਰੰਗ ਵਿੱਚ ਮੈਂ ਭਿੱਜ ਗਿਆ। ਤੇ ਫਿਰ ਜਦੋਂ ਵਿਚਕਾਰਲੇ ਪਰਦੇ ਹੁਣ ਦੂਰ ਹੋਏ ਨੇ, ਕਿਉਂਕਿ ਨਿਰੰਕਾਰ ਦੇ ਵਿੱਚ ਆਤਮਾ ਤੇ ਪਰਮਾਤਮਾ ਦੇ ਵਿੱਚ ਇੱਕ ਪਰਦਾ ਹੀ ਬਣਿਆ ਹੋਇਆ ਹੈ। ਤੇ ਪਾਤਸ਼ਾਹ ਕਹਿੰਦੇ ਪਰਦਾ ਹੈ ਵੀ ਕਿੰਨਾ ਕੁ, ਭਾਂਭੀਰੀ ਕੇ ਪਾਤ ਪਰ ਦੋ ਬਿਨ ਪੇਖੇ ਹੀ ਦੁਰਾਏ। ਪਾਤਸ਼ਾਹ ਕਹਿੰਦੇ ਤਿਤਲੀ ਦੇ ਪਰ ਜਿੰਨਾ ਕੁ ਪਰਦਾ ਬਣਿਆ ਹੋਇਆ ਹਉਮੈ ਦਾ, ਹੰਕਾਰ ਦਾ, ਇੰਨਾ ਕੁ ਪਰਦਾ ਹੈ। ਤੇ ਜਦੋਂ ਗੁਰੂ ਦੀ ਕਿਰਪਾ ਹੋਈ, ਇਹ ਪਰਦਾ ਦੂਰ ਹੋਇਆ, ਵਿਚਕਾਰਲੇ ਪਰਦੇ ਦੂਰ ਹੋਏ, ਤਾਂ ਮੈਂ ਆਪਣੇ ਅੰਦਰੋਂ ਹੀ ਉਸ ਸੋਹਣੇ ਲਾਲ ਨੂੰ ਵੇਖਿਆ, ਤਾਂ ਮੇਰੇ ਚਿੱਤ ਵਿੱਚ ਆਨੰਦ ਪੈਦਾ ਹੋ ਗਿਆ ਹੈ ਤੇ ਮੇਰਾ ਮਨ ਖੁਸ਼ੀ ਦੇ ਵਿੱਚ ਗਦਗਦ ਹੋ ਉੱਠਿਆ ਹੈ। ਤਿਸ ਹੀ ਕੇ ਤਿਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ, ਸੋ ਠਾਕੁਰ ਤਿਸ ਹੀ ਕੋ ਧੀਨ। ਤੇ ਪਾਤਸ਼ਾਹ ਹੁਣ ਵੱਡਿਆਂ ਦੀ ਮੋਹਰ ਲਾ ਕੇ ਬਚਨ ਕਰਦੇ ਨੇ, ਹੇ ਨਾਨਕ, ਹੁਣ ਮੇਰਾ ਇਹ ਸਰੀਰ ਉਸੇ ਦਾ ਹੀ ਘਰ ਬਣ ਗਿਆ ਹੈ, ਜਿਹਦੇ ਵਿੱਚ ਕਦੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਸਦੇ ਸਨ। ਆ ਸਰੀਰ ਰੂਪੀ ਘਰ ਦੇ ਵਿੱਚ ਹਉਮੈ ਵਸਦੀ ਸੀ, ਮੋਹ ਵਸਦਾ ਸੀ, ਮੇਰ ਤੇਰ ਵਸਦੀ ਸੀ। ਕਹਿੰਦੇ ਸਾਰਾ ਕੁਝ ਅਕਾਲ ਪੁਰਖ ਵਾਹਿਗੁਰੂ ਨੇ ਬਾਹਰ ਕੱਢ ਦਿੱਤਾ ਹੈ, ਬੁਰਾਈਆਂ ਨੂੰ ਬਾਹਰ ਕੱਢ ਦਿੱਤਾ ਹੈ। ਤੇ ਹੁਣ ਮੇਰਾ ਇਹ ਘਰ ਉਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਬਣ ਗਿਆ। ਇਹ ਸਰੀਰ ਰੂਪੀ ਘਰ ਵਾਹਿਗੁਰੂ ਜੀ ਦਾ ਬਣ ਗਿਆ। ਉਹ ਵਾਹਿਗੁਰੂ ਜੀ ਅਕਾਲ ਪੁਰਖ ਜੀ ਮੇਰੇ ਅੰਦਰ ਆ ਕੇ ਵਸ ਗਿਆ ਹੈ, ਅੰਦਰ ਪ੍ਰਗਟ ਹੋ ਗਿਆ ਹੈ ਤੇ ਉਹੀ ਇਸ ਘਰ ਦਾ ਹੁਣ ਮਾਲਕ ਬਣ ਗਿਆ। ਉਹੀ ਅਕਾਲ ਪੁਰਖ ਵਾਹਿਗੁਰੂ ਇਹ ਘਰ ਦਾ ਜਿਹੜਾ ਮੈਂ ਆਪਣਾ ਸਮਝਦਾ ਸੀ, ਸਰੀਰ ਮੇਰਾ ਹੈ। ਜਦੋਂ ਗੁਰੂ ਨੇ ਗਿਆਨ ਦਿੱਤਾ, ਗੁਰੂ ਦੇ ਗਿਆਨ ਸਦਕਾ ਸਮਝ ਆਈ। ਪਾਤਸ਼ਾਹ ਕਹਿੰਦੇ ਜਾਗ ਲਿਓ ਰੇ ਮਨਾ ਜਾਗ ਲਿਓ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਓ ਸੰਗ ਹੀ ਉਹ ਭੀ ਸੰਗ ਨਾ ਹੋਇਆ। ਜਦੋਂ ਗੁਰੂ ਨੇ ਗਿਆਨ ਦਿੱਤਾ, ਜਿਹੜੇ ਤਨ ਨੂੰ ਆਪਣਾ ਸਮਝਦਾ ਤੇ ਤੇਰਾ ਤਨ ਹੈ ਹੀ ਨਹੀਂ, ਇਹ ਤੇ ਕੁਝ ਸਮਾਂ ਰਹਿਣ ਵਾਸਤੇ ਤੈਨੂੰ ਮਿਲਿਆ। ਤੇ ਪਾਤਸ਼ਾਹ ਕਹਿੰਦੇ ਫਿਰ ਇਹ ਗਿਆਨ ਦੁਆਰਾ ਜਦੋਂ ਸੋਝੀ ਆਈ, ਫਿਰ ਮੈਂ ਅਕਾਲ ਪੁਰਖ ਜੀ ਨੂੰ ਅੰਦਰੋਂ ਪਾਉਣਾ ਕੀਤਾ। ਫਿਰ ਹੁਣ ਇਹ ਜਿਹੜਾ ਘਰ ਸੀ ਇਹ ਵੀ ਉਸ ਮਾਲਕ ਦਾ ਬਣ ਗਿਆ ਹੈ, ਉਸੇ ਦਾ ਹੀ ਹੁਣ ਮੈਂ ਸੇਵਕ ਬਣ ਗਿਆ ਹਾਂ। ਅਕਾਲ ਪੁਰਖ ਵਾਹਿਗੁਰੂ ਜੀ ਦਾ, ਗੁਰੂ ਦਾ, ਪ੍ਰਭੂ ਦਾ ਸੇਵਕ ਬਣ ਗਿਆ ਹਾਂ। ਇਸ ਤਰ੍ਹਾਂ ਅੱਜ ਦੇ ਪਾਵਨ ਬਚਨਾਂ ਰਾਹੀਂ, ਪਵਿੱਤਰ ਹੁਕਮਨਾਮਾ ਸਾਹਿਬ ਜੀ ਦੇ ਰਾਹੀਂ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਖਸ਼ਿਸ਼ ਮਿਹਰ ਕਰਕੇ ਸਾਡੇ ਤੇ ਦਇਆ ਕਰਕੇ ਤਰਸ ਖਾ ਕੇ ਸਮਝਾਉਣ ਦਾ ਯਤਨ ਕੀਤਾ। ਭਾਈ, ਜਦੋਂ ਤੂੰ ਗੁਰੂ ਵਾਲਾ ਬਣੇਗਾ, ਗੁਰੂ ਵਾਲਾ ਬਣ ਕੇ ਗੁਰੂ ਦੇ ਦਰਸਾਏ ਮਾਰਗ ਤੇ ਪੂਰਨ ਤੌਰ ਤੇ ਆਪਣੇ ਆਪ ਨੂੰ ਗੁਰੂ ਨੂੰ ਅਰਪਣ ਕਰ ਦੇਵੇਗਾ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੇ ਪਾਈਏ। ਪਾਤਸ਼ਾਹ ਕਹਿੰਦੇ ਫਿਰ ਜਦੋਂ ਗੁਰੂ ਦਾ ਹੁਕਮ ਮੰਨੇਗਾ, ਫਿਰ ਤੇਰੇ ਅੰਦਰੋਂ ਹੀ ਅਕਾਲ ਪੁਰਖ ਵਾਹਿਗੁਰੂ ਪ੍ਰਗਟ ਹੋ ਜਾਣਾ ਹੈ, ਜਿਹੜਾ ਦੂਰ ਨਹੀਂ ਹੈ ਤੇਥੋਂ। ਸਤਿਗੁਰ ਪਾਤਸ਼ਾਹ ਕਹਿੰਦੇ ਦੂਰ ਥੋੜ੍ਹਾ ਹੈ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਤੇਰੇ ਅੰਦਰ ਹੈ, ਬਿਲਕੁਲ ਨੇੜੇ ਬੈਠਾ ਹੈ ਤੇਰੇ। ਕਹਿ ਰਵਿਦਾਸ ਹਾਥ ਪੈ ਨੇਰੇ ਸਹਿਜੇ ਹੋਏ ਸੋ ਹੋਈ। ਹੱਥ ਤੋਂ ਵੀ ਨੇੜੇ ਹੈ। ਤੇ ਪਾਤਸ਼ਾਹ ਕਹਿੰਦੇ ਪਰ ਦੂਰ ਹੈ। ਦੂਰ ਕਿਉਂ ਹੈ? ਕਿਉਂਕਿ ਉਹ ਅੰਦਰ ਇੱਕ ਪਰਦਾ ਬਣ ਗਿਆ, ਭਰਮ ਦਾ ਪਰਦਾ ਪੈ ਗਿਆ। ਤੇ ਜਦੋਂ ਗੁਰੂ ਦੇ ਸ਼ਬਦ ਦੇ ਰਾਹੀਂ, ਗੁਰੂ ਦੇ ਪਾਵਨ ਉਪਦੇਸ਼ ਦੇ ਰਾਹੀਂ ਉਹ ਭਰਮ ਦਾ ਪਰਦਾ ਦੂਰ ਹੋਵੇਗਾ, ਫਿਰ ਅੰਦਰੋਂ ਹੀ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਹੋਵੇਗੀ।